ਉਧਰ ਜੰਮੂ ਕਸ਼ਮੀਰ ਦੇ ਸ਼੍ਰੀਨਗਰ 'ਚ Target Killing ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪੰਜਾਬੀ ਨੌਜਵਾਨਾਂ ਉੱਤੇ ਦਹਿਸ਼ਤਗਰਦੀ ਹਮਲਾ ਹੋਇਆ, ਦੋ ਨੌਜਵਾਨਾਂ ਦੀ ਮੌਤ ਹੋਈ ਹੈ। ਅੰਮ੍ਰਿਤਸਰ ਦੇ ਰਹਿਣ ਵਾਲੇ ਸਨ ਮ੍ਰਿਤਕ ਅੰਮ੍ਰਿਤਪਾਲ ਸਿੰਘ ਤੇ ਰੋਹਿਤ। ਦਹਿਸ਼ਤਗਰਦੀ ਹਮਲੇ 'ਚ ਜੋ ਇੱਕ ਸ਼ਖਸ ਜ਼ਖਮੀ ਹੋਇਆ ਸੀ ਰੋਹਿਤ, ਉਸ ਦੀ ਵੀ ਹੁਣ ਮੌਤ ਹੋ ਚੁੱਕੀ ਹੈ। ਤਾਂ ਅੰਮ੍ਰਿਤਪਾਲ ਸਿੰਘ ਅਤੇ ਰੋਹਿਤ ਮੱਸੀ ਦੀ ਗੋਲੀਬਾਰੀ 'ਚ ਮੌਤ ਹੋਈ ਹੈ। ਪੇਸ਼ੇ ਵਜੋਂ ਕਾਰਪੈਂਟਰ ਦਾ ਕੰਮ ਕਰਦਾ ਸੀ ਅੰਮ੍ਰਿਤਪਾਲ ਸਿੰਘ। ਤਾਂ ਦੱਸਦੇ ਕਿ ਵੱਡੀ ਖਬਰ ਹੈ, ਜੰਮੂ ਕਸ਼ਮੀਰ ਦੇ ਸ਼੍ਰੀਨਗਰ 'ਚ Target Killing ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੋਵੇਂ ਨੌਜਵਾਨ ਅੰਮ੍ਰਿਤਸਰ ਦੇ ਰਹਿਣ ਵਾਲੇ ਸਨ। ਦੋਵੇਂ ਨੌਜਵਾਨਾਂ ਦੀ ਪਛਾਣ ਅੰਮ੍ਰਿਤਪਾਲ ਅਤੇ ਰੋਹਿਤ ਵਜੋਂ ਹੋਈ ਹੈ। ਦੱਸਦੇ ਕਿ ਸ਼੍ਰੀਨਗਰ 'ਚ Target Killing ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇੱਕ ਦੂਜੇ ਦੇ ਗੁਆਂਢੀ ਸਨ ਅੰਮ੍ਰਿਤਪਾਲ ਸਿੰਘ ਤੇ ਰੋਹਿਤ ਮਸੀਹ। ਤਾਂ ਦੱਸਦੇ ਕਿ ਬੀਤੇ ਦਿਨੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਅੰਮ੍ਰਿਤਪਾਲ ਸਿੰਘ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ, ਜਦਕਿ ਰੋਹਿਤ ਜ਼ਖਮੀ ਸੀ ਅਤੇ ਹੁਣ ਜ਼ਖਮੀ ਰੋਹਿਤ ਦੀ ਵੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਦਹਿਸ਼ਤਗਰਦੀ ਹਮਲੇ 'ਚ ਦੋ ਪੰਜਾਬੀ ਨੌਜਵਾਨਾਂ ਦੀ ਮੌਤ ਹੋ ਗਈ ਹੈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਮੇਰੇ ਨਾਲ ਮੇਰੇ ਸਹਿਯੋਗੀ ਭਰਤ ਜੁੜ ਚੁੱਕੇ ਨੇ। ਭਰਤ, ਕੀ ਜਾਣਕਾਰੀ ਹੈ? ਦਹਿਸ਼ਤਗਰਦੀ ਹਮਲੇ 'ਚ ਅੰਮ੍ਰਿਤਸਰ ਦੇ ਰਹਿਣ ਵਾਲੇ ਦੋਵੇਂ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕਿਸ ਤਰੀਕੇ ਦਾ ਬਿਆਨ ਸਾਹਮਣੇ ਆਇਆ ਹੋਵੇ ਅਤੇ ਕਿਸ ਤਰੀਕੇ ਦਾ ਮਾਹੌਲ ਹੈ?
ਬਿਲਕੁਲ ਆਸ਼ੀਸ਼, ਤੁਹਾਨੂੰ ਦੱਸਦੇ ਕਿ ਬੀਤੀ ਦੇਰ ਰਾਤ ਸ਼੍ਰੀਨਗਰ ਦੇ ਇਲਾਕੇ ਵਿੱਚ ਅੰਮ੍ਰਿਤਸਰ ਦੇ ਅਜਨਾਲਾ ਪਿੰਡ ਦੇ ਦੋ ਨੌਜਵਾਨ, ਚਮਿਆਰੀ ਪਿੰਡ ਦੇ ਦੋ ਨੌਜਵਾਨ ਸੀਗੇ, ਉਹ ਦਿਹਾੜੀ ਕਰਨ ਦੇ ਲਈ ਜਿਹੜਾ ਹਰ ਸਾਲ ਦੀ ਤਰ੍ਹਾਂ ਜਿਹੜਾ ਕਸ਼ਮੀਰ ਜਾਂਦੇ ਸੀਗੇ, ਸ਼੍ਰੀਨਗਰ ਜਾਂਦੇ ਸੀਗੇ। ਤੁਹਾਨੂੰ ਦੱਸਦੇ ਕਿ ਅੰਮ੍ਰਿਤਪਾਲ ਜਿਸ ਦੀ ਉਮਰ 31 ਸਾਲ ਹੈਗੀ ਤੇ ਉਸ ਦਾ ਜਿਹੜਾ ਸਾਥੀ ਸੀਗਾ ਰੋਹਿਤ, ਜਿਸ ਦੀ ਉਮਰ 25 ਸਾਲ ਹੈਗੀ। ਤੁਹਾਨੂੰ ਦੱਸਦੇ ਕਿ ਦੋਵੇਂ ਜਿਹੜੇ ਆ ਉੱਥੇ ਦਿਹਾੜੀ ਕਰਨ ਗਏ ਸੀਗੇ। ਤੁਹਾਨੂੰ ਦੱਸਦੇ ਕਿ ਅੰਮ੍ਰਿਤਪਾਲ ਜਿਹੜਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਕਸ਼ਮੀਰ ਸ਼੍ਰੀਨਗਰ ਜਾਂਦਾ ਸੀਗਾ ਦਿਹਾੜੀ ਕਰਨ ਦੇ ਲਈ, ਪਰ ਜਿਹੜਾ ਰੋਹਿਤ ਸੀਗਾ ਉਹ ਪਹਿਲੀ ਵਾਰ ਸ਼੍ਰੀਨਗਰ ਗਿਆ ਸੀਗਾ। ਦੇਰ ਰਾਤ ਦਹਿਸ਼ਤਗਰਦਾਂ ਵੱਲੋਂ ਜਿਹੜਾ ਦੋਨਾਂ ਤੇ ਜਿਹੜਾ AK-47 ਨਾਲ ਹਮਲਾ ਕੀਤਾ, ਜਿਸ ਤਰ੍ਹਾਂ ਜਿਹੜੇ ਉਹਨਾਂ ਦੀ ਮੌਤ ਹੋ ਜਾਂਦੀ ਸੀ। ਇਸ ਵਕਤ ਅੰਮ੍ਰਿਤਪਾਲ ਦੇ ਘਰ ਜਿਹੜੇ ਮੌਜੂਦ ਹੈਗੇ, ਚਮਿਆਰੀ ਪਿੰਡ ਦੇ ਵਿੱਚ ਜਿਹੜਾ ਉਹਨਾਂ ਦਾ ਘਰ ਹੈਗਾ, ਉੱਥੇ ਅਸੀਂ ਇਸ ਵਕਤ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸਦੇ ਕਿ ਜਿਹੜਾ ਪਰਿਵਾਰ ਵਾਲੇ ਨੇ ਉਹ ਜਿਹੜਾ ਜ਼ਰੂਰ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋ ਰਿਹਾ, ਤੇ ਉਸਦੇ ਪਰਿਵਾਰਿਕ ਮੈਂਬਰ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਸ਼੍ਰੀਨਗਰ ਲਈ ਜਿਹੜੇ ਆ ਉਹ ਰਵਾਨਾ ਹੋ ਚੁੱਕੇ ਨੇ। ਅਸੀਂ ਗੱਲਬਾਤ ਕਰਨ ਦੀ ਵੀ ਜ਼ਰੂਰ ਕੋਸ਼ਿਸ਼ ਕਰਾਂਗੇ। ਬਾਈ ਜੀ, ਬਾਬਾ ਜੀ, ਕੀ ਆਪਣਾ ਤੁਹਾਡਾ ਨਾਮ ਹੈਗਾ ਵਾ? ਤੁਸੀਂ ਸਰ ਅੰਮ੍ਰਿਤਪਾਲ ਦੇ ਸਰ ਕੀ ਲੱਗਦੇ ਹੋ?
ਸਾਡਾ ਬੱਚਾ ਹੀ ਸੀ ਜੀ। ਹਾਂ, ਮਹਾਰਾਜ ਬੜੀ ਇੱਕ
ਤੇ ਕਦੋਂ ਤੋਂ ਜਿਹੜਾ ਸ਼੍ਰੀਨਗਰ ਜਾਂਦਾ ਸੀ?
ਇਹ ਥੋੜ੍ਹਾ ਚਿਰ ਹੀ ਹੋਇਆ ਸ੍ਰੀਨਗਰ ਜਾਂਦਿਆਂ ਨੂੰ, ਅਜੇ 2-3 ਸਾਲ ਹੀ ਹੋਏ ਨੇ ਜਾਂਦਿਆਂ ਨੂੰ।
ਤੇ ਉੱਥੇ ਜਾ ਕੇ ਤਰਖਾਣ ਦਾ ਕੰਮ ਕਰਦਾ ਸੀ?
ਅਤੇ ਹਾਂਜੀ, ਕਾਰਪੈਂਟਰ ਦਾ, ਲੱਕੜ ਦਾ ਕੰਮ ਕਰਦੇ ਸੀ।
ਤੇ ਸਰ ਉਸਦੇ ਪਰਿਵਾਰ ਵਿੱਚ ਕੌਣ ਕੌਣ ਹੈਗਾ ਅੰਮ੍ਰਿਤਪਾਲ ਦੇ?
ਅੰਮ੍ਰਿਤਪਾਲ ਦੇ ਪਰਿਵਾਰ ਵਿੱਚ ਉਹਨਾਂ ਦੇ ਪਾਪਾ ਨੇ, ਇਹ ਬ੍ਰਦਰ ਹੈ ਉਹਨਾਂ ਦਾ ਵੱਡਾ, ਅਤੇ ਪੰਜ ਭੈਣਾਂ ਨੇ, ਮਾਤਾ ਜੀ ਨੇ, ਹੋਰ ਸਾਰਾ ਪਰਿਵਾਰ ਹੈਗਾ। ਹਾਂਜੀ,
ਤੇ ਉਹ ਦਿਹਾੜੀ ਡਬਲ ਪੈਸੇ ਕਮਾਉਣ ਲਈ ਜਿਹੜਾ ਸ਼੍ਰੀਨਗਰ ਜਾਂਦਾ ਸੀ।
ਬਸ, ਹਾਂਜੀ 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 ਹਾਂ, ਬਸ ਉਹੀ ਨਾ ਘਰੋਂ ਜੇ ਅੰਗੇਜਮੈਂਟ ਹੋਈ ਹੈ, ਵਿਆਹ ਸੀ ਤੇ ਉਹ ਕਹਿੰਦੇ ਚਲੋ 2-3 ਮਹੀਨੇ ਲਾ ਆਈਏ ਤੇ ਚਲੋ ਫਿਰ ਆਣ ਕੇ ਕਰਾਂਗੇ।
ਵਿਆਹ ਸਰ ਕਦੋਂ ਸੀਗਾ?
ਇਹ ਥੋੜਾ ਚਿਰ ਹੈ ਨਾ ਦੋ
ਮਤਲਬ ਹਾਲੇ ਉਹਦਾ
ਹਾਂ
ਬਿਲਕੁਲ ਅੰਮ੍ਰਿਤਪਾਲ
ਮੰਗਣੀ ਹੋਈ।
ਮੰਗਣੀ ਹੋਈ। ਹਾਂਜੀ।
ਜਿਹੜੇ ਬ੍ਰਦਰ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨੀ। ਸਰ, ਅੰਗੇਜਮੈਂਟ ਹੋ ਚੁੱਕੀ ਸੀ ਉਹਨਾਂ ਦੀ?
ਹਾਂਜੀ, ਅੰਗੇਜਮੈਂਟ ਹੋ ਚੁੱਕੀ ਸੀ ਤੇ ਉਹਨਾਂ ਦੇ ਵਿਆਹ ਲਈ ਕਹਿੰਦੇ, ਤੇ ਉਹ ਕਹਿੰਦਾ ਵੀ 2-4 ਮਹੀਨੇ ਅਸੀਂ ਮਤਲਬ ਵੀ ਆਪਣਾ ਉੱਥੋਂ ਕਮਾ ਕੇ ਪੈਸਾ ਲੈ ਆਉਂਦੇ ਹਾਂ, ਫਿਰ ਆਣ ਕੇ ਮੈਂ ਵਿਆਹ ਕਰਾਵਾਂਗਾ।
ਤੇ ਕਿੰਨੇ ਸਮੇਂ ਤੋਂ ਜਿਹੜਾ ਸ਼੍ਰੀਨਗਰ ਜਾ ਰਿਹਾ ਸੀਗਾ ਅੰਮ੍ਰਿਤਪਾਲ?
ਇਹ ਕੋਈ 3-4 ਸਾਲ ਹੋ ਗਏ ਜੋ ਜਾ ਰਿਹਾ ਜੀ।
3-4 ਸਾਲ ਤੋਂ। ਤੇ ਉੱਥੇ ਰਹਿੰਦਾ ਉੱਥੇ ਹੀ ਸੀਗਾ?
ਮਤਲਬ ਉੱਥੇ ਰਹਿੰਦਾ, ਜਿਤਨਾ ਉੱਥੇ ਕੰਮ ਕੀਤਾ, ਜਦੋਂ ਠੰਡ ਹੋ ਜਾਂਦੀ ਉਦੋਂ ਫਿਰ ਇੱਧਰ ਵਾਪਸ ਆ ਜਾਂਦੇ ਆ। ਜਦੋਂ ਗਰਮੀ ਦਾ ਸੀਜ਼ਨ ਸਟਾਰਟ ਹੁੰਦਾ ਫਿਰ ਉੱਥੇ ਕੰਮ ਕਰਨ ਲਈ ਚਲੇ ਜਾਂਦੇ ਆ।
ਤੁਹਾਨੂੰ ਪਤਾ ਕਦੋਂ ਲੱਗਾ ਕਿ ਅੰਮ੍ਰਿਤਪਾਲ ਉੱਤੇ ਜਿਹੜਾ ਦਹਿਸ਼ਤਗਰਦਾਂ ਵੱਲੋਂ ਹਮਲਾ ਕਰ ਦਿੱਤਾ ਗਿਆ?
ਇਹ ਖੁਦ ਟੀਵੀ ਦੇ ਵਿੱਚ ਵੀ ਖਬਰ ਆਉਣ ਲੱਗ ਪਈ ਇਹਦੀ, ਤੇ ਕੋਈ ਫਿਰ ਪਿੰਡੋਂ ਫੋਨ ਵੀ ਗਿਆ ਵੀ ਇੱਦਾਂ ਕਰਕੇ ਉਹਨਾਂ ਦੇ ਟੈਰਰਿਸਟ ਨੇ ਹਮਲਾ ਕਰ ਦਿੱਤਾ ਵਾ, ਜਿਨ੍ਹਾਂ ਦੇ ਵਿੱਚ ਕਹਿੰਦੇ ਵੀ ਉਹਨਾਂ ਦੀ ਮੌਕੇ 'ਤੇ ਮੌਤ ਹੋ ਗਈ ਆ। ਜੋ ਲੜਕਾ ਦੂਸਰਾ ਰੋਹਿਤ ਦੇ ਨਾਲ, ਉਹ ਕਹਿੰਦੇ ਵੀ ਉਹਦੇ ਪੇਟ ਦੇ ਵਿੱਚ ਗੋਲੀਆਂ ਵੱਜੀਆਂ, ਹਸਪੀਟਲ ਦਾਖਲ ਆ।
ਦਾਖਲ। ਤੇ ਪਰਿਵਾਰ ਵਾਲੇ ਜਿਹੜੇ ਹੈਗੇ ਸ਼੍ਰੀਨਗਰ ਰਵਾਨਾ ਹੋ ਚੁੱਕੇ ਨੇ ਤੁਹਾਡੇ?
ਨਹੀਂ, ਉਹਨਾਂ ਦੇ ਉੱਧਰੋਂ ਮਤਲਬ ਡੈਥ ਬੋਡੀ ਇੱਧਰ ਮਤਲਬ ਵੀ ਆ ਰਹੀ ਆ, ਪੌਣੇ 1.5 ਘੰਟੇ ਤੱਕ ਉਹ ਇੱਥੇ ਪਹੁੰਚ ਜਾਣੀ ਆ।
ਕਿਹੜੀ ਤੱਕ ਪਹੁੰਚਣੀ ਹੈ? ਸੋ ਬਿਲਕੁਲ ਗੱਲਬਾਤ ਕੀਤੀ ਸੀਗੀ, ਜਿਹੜਾ ਅੰਮ੍ਰਿਤਪਾਲ ਹੈਗਾ ਉਸਦਾ ਪਿਛਲੇ ਕੁਝ ਸਮੇਂ ਪਹਿਲਾਂ ਜਿਹੜਾ ਉਸਦੀ ਅੰਗੇਜਮੈਂਟ ਜਿਹੜੀ ਹੋਈ ਸੀਗੀ। ਤੁਹਾਨੂੰ ਦੱਸਦੇ ਕਿ 4 ਤੋਂ 5 ਭੈਣਾਂ ਦਾ ਇਕਲੌਤਾ ਜਿਹੜਾ ਭਰਾ ਸੀਗਾ ਤੇ ਇੱਕ ਅਸੀਂ ਵੱਡੇ ਭਰਾ ਨਾਲ ਵੀ ਅਸੀਂ ਅੰਮ੍ਰਿਤਪਾਲ ਦੀ ਗੱਲਬਾਤ ਕੀਤੀ ਸੀਗਾ ਤੇ ਰੋ ਰੋ ਕੇ ਜ਼ਰੂਰ ਬੁਰਾ ਹਾਲ ਹੈਗਾ। ਤੁਹਾਨੂੰ ਦੱਸ ਕਿ ਪੈਸੇ ਕਮਾਉਣ ਦੇ ਲਈ ਜਦੋਂ ਠੰਡ ਉੱਥੇ ਜ਼ਿਆਦਾ ਵੱਧ ਜਾਂਦੀ ਤਦ ਜਿਹੜਾ ਜ਼ਰੂਰ ਅੰਮ੍ਰਿਤਸਰ ਆ ਜਾਂਦਾ ਸੀਗਾ। ਫਿਲਹਾਲ ਜਿਹੜਾ ਉਹ ਸ਼੍ਰੀਨਗਰ ਸੀਗਾ, ਪੈਸੇ ਕਮਾਉਣ ਲਈ ਜ਼ਰੂਰ ਗਿਆ ਸੀਗਾ, ਪਰ ਦਹਿਸ਼ਤਗਰਦਾਂ ਵੱਲੋਂ ਜਦੋਂ ਦੇਰ ਰਾਤ ਆਪਣਾ ਕੰਮ ਕਰਕੇ ਦਿਹਾੜੀ ਲਗਾ ਕੇ ਘਰ ਜਾ ਰਿਹਾ ਸੀਗਾ, ਉਸੇ ਦੌਰਾਨ ਦਹਿਸ਼ਤਗਰਦਾਂ ਵੱਲੋਂ AK-47 ਦੇ ਨਾਲ ਜਿਹੜਾ ਉਸ ਉੱਤੇ ਹਮਲਾ ਕਰ ਦਿੱਤਾ, ਜਿਸ ਦੌਰਾਨ ਜਿਹੜੀ ਉਸ ਦੀ ਮੌਤ ਹੋ ਜਾਂਦੀ ਸੀ। ਫਿਲਹਾਲ ਪਰਿਵਾਰ ਵਾਲਿਆਂ ਦਾ ਜ਼ਰੂਰ ਰੋ ਰੋ ਕੇ ਬੁਰਾ ਹਾਲ ਹੈਗਾ ਤੇ 1.5 ਤੋਂ 2 ਘੰਟੇ ਬਾਅਦ ਜਿਹੜਾ ਅੰਤਿਮ ਦੇਹ ਹੈ ਉਸ ਦੀ, ਉਹ ਵੀ ਜਿਹੜਾ ਅਜਨਾਲੇ ਦੇ ਪਿੰਡ ਚਮਿਆਰੇ ਵਿੱਚ ਪਹੁੰਚਣ ਦੀ ਜਿਹੜੀ ਉਮੀਦ ਦੱਸੀ ਜਾ ਰਹੀ। ਤੇ ਇੱਕ ਵੱਡੀ ਗੱਲ ਤੁਹਾਨੂੰ ਦੱਸਦੀ ਕਿ ਅੰਮ੍ਰਿਤਪਾਲ ਪਿਛਲੇ 5-6 ਸਾਲ ਤੋਂ ਜਿਹੜਾ ਸ਼੍ਰੀਨਗਰ ਜਾ ਰਿਹਾ ਸੀਗਾ, ਪੈਸੇ ਕਮਾਉਣ ਦੇ ਲਈ ਜਾ ਰਿਹਾ ਸੀਗਾ ਤੇ ਕੁਝ ਸਮੇਂ ਪਹਿਲਾਂ ਉਸ ਦੀ ਅੰਗੇਜਮੈਂਟ ਜਿਹੜੀ ਹੋਈ ਸੀ ਤੇ ਕੁਝ ਦਿਨਾਂ ਬਾਅਦ ਜਿਹੜਾ ਉਸ ਦਾ ਵਿਆਹ ਵੀ ਸੀਗਾ, ਪਰ ਉਸ ਤੋਂ ਪਹਿਲਾਂ ਜਿਹੜਾ ਇੱਕ ਭਾਨਾ ਵਰਤ ਗਿਆ, ਦਹਿਸ਼ਤਗਰਦਾਂ ਵੱਲੋਂ ਜਿਹੜਾ ਉਸ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਜੀ ਆਸ਼ੀਸ਼।
ਤਾਂ ਉਧਰ ਦਹਿਸ਼ਤਗਰਦਾਂ ਨੇ ਦੋ ਪੰਜਾਬੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਭਰਤ, ਕੋਈ ਅਜਿਹੀ ਜਾਣਕਾਰੀ ਕਿ ਇਹ ਪਹਿਲਾਂ ਕਿੰਨੇ ਕੁ ਮਹੀਨਿਆਂ ਤੋਂ ਸ਼੍ਰੀਨਗਰ ਵੱਲ ਜਾ ਰਹੇ ਸਨ?
ਬਿਲਕੁਲ ਆਸ਼ੀਸ਼, ਤੁਹਾਨੂੰ ਦੱਸਦੇ ਕਿ ਪਿਛਲੇ 5-6 ਸਾਲ ਤੋਂ ਜਿਹੜਾ ਇਹ ਸ਼੍ਰੀਨਗਰ ਕੰਮ ਕਰਦੇ ਸੀਗੇ। ਹਾਲਾਂਕਿ ਜਿਹੜਾ ਅੰਮ੍ਰਿਤਪਾਲ ਆ ਉਹ ਤੇ ਲਗਾਤਾਰ 5-6 ਸਾਲ ਤੋਂ ਪਿਛਲੇ ਜਾ ਹੀ ਰਿਹਾ ਸੀਗਾ, ਪੈਸੇ ਕਮਾਉਣ ਦੇ ਲਈ ਤਰਖਾਨ ਦਾ ਕੰਮ ਕਰਦਾ ਸੀਗਾ, ਪਰ ਦੂਜੇ ਪਾਸੇ ਜਿਹੜਾ ਰੋਹਿਤ ਸੀਗਾ ਉਹ ਇਸ ਵਾਰ ਪਹਿਲੀ ਵਾਰੀ ਜਿਹੜਾ ਅੰਮ੍ਰਿਤਪਾਲ ਦੇ ਨਾਲ ਗਿਆ ਸੀਗਾ ਤੇ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਕੰਮ ਸਰ ਉਸਨੇ ਜਿਹੜਾ ਤਰਖਾਨ ਦਾ ਸੀਗਾ ਉਹ ਅੰਮ੍ਰਿਤਸਰ ਵਿੱਚ ਹੀ ਸਿੱਖਿਆ ਸੀਗਾ?
ਹਾਂਜੀ, ਅੰਮ੍ਰਿਤਸਰ ਦੇ ਵਿੱਚ ਹੀ ਸਿੱਖਿਆ ਜੀ।
ਸਿੱਖਿਆ ਸੀਗਾ।
ਹਾਂਜੀ।
ਤੇ ਉੱਥੇ ਜਾ ਕੇ ਤਰਖਾਨ ਦਾ ਹੀ ਕੰਮ ਕਰਦਾ ਸੀ?
ਹਾਂਜੀ, ਉੱਥੇ ਤਰਖਾਣ ਦਾ ਕੰਮ ਕਰਦਾ।
ਤੇ ਕਿੰਨੇ ਕੁ ਸਰ ਪੈਸੇ ਦਿਹਾੜੀ ਕਮਾ ਲੈਂਦਾ ਸੀਗਾ ਉੱਥੇ ਜਾ ਕੇ?
ਇੱਧਰ 400-500 ਰੁਪਇਆ ਦਿਹਾੜੀ ਸੀ, ਉੱਧਰ 700-800 ਰੁਪਇਆ ਕਹਿੰਦੇ ਦਿਹਾੜੀ ਬਣ ਜਾਂਦੀ ਆ। ਜੇ ਕਰਕੇ ਕਹਿੰਦਾ ਵੀ ਮੈਂ ਚਾਰ ਪੈਸੇ ਇਕੱਠੇ ਕਰਕੇ ਆਪਣੇ ਫਿਰ ਆਣ ਕੇ ਵਿਆਹ ਕਰਾਵਾਂਗਾ।
ਤੇ ਤੁਹਾਡੀ ਆਖਰੀ ਵਾਰ ਕਦੋਂ ਗੱਲ ਹੋਈ ਸੀ ਅੰਮ੍ਰਿਤਪਾਲ ਨਾਲ?
ਆਖਰੀ ਵਾਰ ਮੇਰੀ ਗੱਲ ਤਾਂ ਨਹੀਂ ਹੋਈ, ਮੇਰੀ ਮੰਮੀ ਨਾਲ ਗੱਲ ਹੋਈ ਵੀ ਕਹਿੰਦੇ ਵੀ ਅੱਜ ਉਹ ਮਤਲਬ ਵੀ ਚਲੇ ਗਿਆ ਵਾ ਹਾਂ, ਸ਼੍ਰੀਨਗਰ ਚਲ ਗਿਆ।
ਕੰਮ ਕਰਨ ਲਈ ਚੱਲ
ਜੀ।
ਪਰਸੋਂ ਗੱਲ ਹੋਈ ਸੀ, ਕੱਲ੍ਹ ਰਾਤ।
ਧੰਨਵਾਦ। ਸੋ ਬਿਲਕੁਲ ਪਿਛਲੇ 5-6 ਸਾਲ ਤੋਂ ਜਿਹੜਾ ਅੰਮ੍ਰਿਤਪਾਲ ਉੱਥੇ ਜਾ ਰਿਹਾ ਸੀਗਾ ਕੰਮ ਕਰਨ ਦੇ ਲਈ, ਇੱਥੇ ਜਿਹੜੀ ਆ ਦਿਹਾੜੀ ਉਸ ਨੂੰ 500-600 ਰੁਪਏ ਮਿਲਦੀ ਸੀਗੀ, ਪਰ ਜਦੋਂ ਸ਼੍ਰੀਨਗਰ ਜਾਂਦਾ ਸੀਗਾ ਦਿਹਾੜੀ ਜਿਹੜੀ 700 800।
ਬਿਲਕੁਲ ਜੀ, ਬਿਲਕੁਲ। ਭਰਤ, ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।